ਹਾਂ ਜੀ ਬੱਚਿਓ, ਹਾਜ਼ਰ ਹੋ ਸਾਰੇ?
ਹਾਜ਼ਰਾ ਜੀ।
ਹਾਂਜੀ।
ਇੱਕ ਰੋਲ ਨੰਬਰ।
ਹਾਂਜੀ, ਮੈਂ ਗੁਰਚਰਨ ਸਿੰਘ।
ਦੋ ਰੋਲ ਨੰਬਰ।
ਹਾਜ਼ਰ ਜੀ।
ਤਿੰਨ ਰੋਲ ਨੰਬਰ।
ਹਾਜ਼ਰ ਜੀ।
ਚਾਰ ਰੋਲ ਨੰਬਰ।
ਹਾਜ਼ਰ ਜੀ।
ਪੰਜ ਰੋਲ ਨੰਬਰ।
ਹਾਜ਼ਰ ਜੀ।
ਛੇ ਰੋਲ ਨੰਬਰ।
ਹਾਂ ਸਰ ਜੀ।
ਠੀਕ ਹੈ। ਲਓ ਜੀ ਬੱਚਿਓ, ਕੰਮ ਚੈੱਕ ਕਰਾਓ। ਨੰਬਰ ਨਹੀਂ ਆਇਆ?
ਸਰ ਜੀ, ਉਹਨਾਂ ਦੀ ਮੈਸ ਬਿਮਾਰ ਹੈ ਜੋ ਤਾਂ ਹੀ ਆਇਆ ਜੀ।
ਇਹਨੂੰ ਕੰਜ ਦੇ ਡਾਕਟਰ ਆ ਉਹ।
ਸਰ ਜੀ, ਦਵਾਈ ਦਵਾਉਣੀ ਸੀ ਪਰ ਜੀ।
ਚਲੋ ਚਲੋ ਕੋਈ ਗੱਲ ਨਹੀਂ, ਹੁਣ ਐ ਕਰੋ, ਕੰਮ ਚੈੱਕ ਕਰਾਓ।
ਕੰਮ ਜੀ, ਮੈਂ ਤਾਂ ਧਰਨੇ ਤੇ ਬਾਗੇ ਤੇ ਕੱਲ ਮੋਦੀ ਨੂੰ ਘੇਰਨ ਪਟਿਆਲੇ।
ਓਹੋ, ਉਹ ਧਰਨੀ ਪੱਲੇ ਰਹਿ ਜਾਣਗੇ ਤੁਹਾਡੇ ਕੰਜ ਦੇ, ਪੜ੍ਹ ਲਓ ਦੋ ਅੱਖਰ। ਚੱਲ ਬਈ, ਦੋ ਰੋਲ ਨੰਬਰ ਤੂੰ।
ਸਰ ਜੀ, ਉਹਦਾ ਨਾ ਜੀ ਮੈਂ ਨਾ ਜੀ ਉਹ ਘਰੇ ਜੀ ਕੰਮ ਜਿਹਾ ਹੋ ਗਿਆ ਸੀਗਾ ਜੀ, ਉਹ ਤੋਂ ਕਰਿਆ ਨਹੀਂ ਗਿਆ ਜੀ।
ਤੂੰ ਖੜਾ ਹੋ ਜਾ ਬਈ, ਖੜਾ ਖੜਾ ਹੋ ਜਾ।
ਸਰ ਜੀ, ਕੰਮ ਜਿਹਾ ਸੀਗਾ ਜੀ।
ਤਿੰਨ ਰੋਲ ਨੰਬਰ ਆ ਜਾ ਬਈ।
ਮੈਂ ਤਾਂ ਆਪ ਨਹੀਂ ਕਰਿਆ ਜੀ।
ਉਹ ਤੁਸੀਂ ਕਰਿਆ ਵੀ ਐ।
ਉਹ ਮੈਂ ਚੱਕੀ ਚਲਾਉਣ ਲੱਗ ਗਿਆ ਜੀ।
ਚੱਲ ਬਹਿ ਜਾ ਯਾਰ, ਲੈ ਕੇ ਜਾ ਤੂੰ। ਪੰਜ ਰੋਲ ਨੰਬਰ ਬਈ, ਖੜਾ ਹੋ ਜਾਓ।
ਮੈਂ ਕੱਖ ਵੱਢਣ ਲੱਗ ਗਿਆ।
ਉਹ ਤੇਰੀ ਕੱਖ ਵੜਦੀ ਰਹਿ ਜਾਓਗੇ ਮੇਰੇ ਸਾਲਿਓ, ਪੜ੍ਹ ਲਿਆ ਕਰੋ। ਚੱਲ ਬਈ ਛੇ।
ਉਹ ਕੱਲ ਉਧਰ ਸਿਮਰਨਜੀਤ ਮਾਨ ਦੀ ਰੈਲੀ ਆ ਗਈ ਸੀਗੀ।
ਓਹੋ, ਆ ਜਾ ਪੁੱਤ, ਉਰੇ ਆ ਤੂੰ, ਤੋਰਿਆ
ਹਾਂਜੀ, ਮੈਂ ਤਾਂ ਬਾਈ ਜੀ।
ਬਾਈ, ਕੋਈ ਨਾ ਤੈਨੂੰ ਬਿਠਾਉਣਾ। ਐਂ ਕਰ, ਇਹਨਾਂ ਨੂੰ ਇੱਕ ਤੋਂ ਲੈ ਕੇ ਵੀਹ ਤੱਕ ਗਿਣਤੀ ਬੋਲ।
ਇੱਕ,
ਇੱਕ,
ਬੋਲੋ ਬਈ।
ਇੱਕ,
ਦੋ,
ਦੋ,
ਦੋ, ਤਿੰਨ,
ਤਿੰਨ, ਚਾਰ,
ਤਿੰਨ, ਪੰਜ,
ਚਾਰ, ਪੰਜ,
ਪੰਜ, ਛੇ,
ਸੱਤ, ਨੌ।
ਛੇ,
ਤੂੰ ਬਹਿ ਜਾ, ਤੈਨੂੰ ਮੈਂ ਤੈਨੂੰ ਮੈਂ ਦੱਸਦਾ। ਤੂੰ ਬੋਲ ਬਈ, ਇਹਨੂੰ ਇਹਨੂੰ ਮੈਂ ਜਨ ਕਰਾਉਣਾ ਜੀ।
ਮੈਂ ਬਹਿ ਜਾ ਜੀ।
ਤੂੰ ਉੱਧਰ ਹੋ ਜਾ, ਉਹਦੇ ਸਾਈਡ ਤੇ ਹੋ ਜਾ, ਤੂੰ ਮੁਰਗਾ ਬਣ ਜਾ, ਮੁਰਗਾ ਬਣ ਜਾ।
ਸੱਤ, ਸੱਤ, ਅੱਠ, ਅੱਠ, ਨੌ,
ਸੱਤ, ਅੱਠ,
ਗਿਆਰਾਂ,
ਦਸ,
ਦਸ,
ਪੰਦਰਾਂ।
ਚੁੱਪ ਕਰ ਜਾਓ।
ਗਿਆਰਾਂ,
ਗਿਆਰਾਂ,
ਅੱਛਾ ਜੀ।
ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ।
ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ।
ਠੀਕ ਆ ਪੁੱਤ, ਸਾਬਾਸ, ਬਹਿ ਜਾ। ਆ ਜਾ ਬਈ, ਛੇ ਰੋਲ ਨੰਬਰ ਆ ਜਾ। ਇਹਨਾਂ ਨੂੰ ਏ ਬੀ ਸੀ ਸੁਣਾ ਦੇ, ਪੰਜ ਅੱਖਰ ਏ ਬੀ ਸੀ ਦੇ ਬੋਲ ਇਹਨਾਂ ਨੂੰ। ਮੇਰੇ ਸਾਲੇ ਲੜਾਇਆ ਕਿੰਨੇ ਦਾ ਕੁਝ ਨਹੀਂ ਆਉਂਦਾ ਇਹਨਾਂ ਨੂੰ।
A, B,
A, B,
C, E,
C, D,
C, D,
F, G,
E, F.
G, F.
F.
ਬਸ ਬਹਿ ਜਾ। ਹਾਂ ਬਈ,
ਮੈਂ ਛੱਡਣਾ ਨਹੀਂ ਕਰਨਾ।
ਤੈਨੂੰ ਸੁਣਾਉਣਾ, ਤੈਨੂੰ ਸੁਣਾਉਣਾ ਕੰਮ। ਲੈ ਵੀ ਬੱਚੋ, ਦੋ ਮਿੰਟ ਮਾੜਾ ਜਿਹਾ ਮੈਂ ਪੁੱਛਾਂ। ਹਾਂ ਓਏ, ਤੇਰੇ ਸੁਧਰਨਾ ਕਿ ਤੇਰੇ ਮਾਂ-ਬਾਪ ਨੂੰ ਬੁਲਾਵਾਂ ਮੈਂ?
ਹਾਂਜੀ ਸਰ। ਅੱਛਾ, ਮੈਂ ਸੁਧਰਿਆ ਹੋਇਆ ਜੀ, ਮੈਂ ਤਾਂ ਬੜਾ ਹੁਸ਼ਿਆਰ ਆ। ਆਏ,
ਚੱਲ ਬੈਠ,
ਇੱਥੇ ਬਹਿ ਜਾ ਜੀ।
ਉਰੇ ਆ ਕੇ ਬੈਠ।
ਇੱਥੇ ਬਹਿ ਜਾਣਾ ਜੀ।
ਲੈ ਵੀ ਪਿਆਰੇ ਬੱਚਿਓ, ਆਪਾਂ ਨੇ ਪੇਪਰ ਅੱਗੇ ਸ਼ੁਰੂ ਹੋਣ ਵਾਲੇ ਨੇ, ਆਪਾਂ ਨੇ ਵੱਧ ਤੋਂ ਵੱਧ ਪੜ੍ਹਨਾ ਹੈ,
ਹਾਂਜੀ।
ਚੰਗਾ
ਠੀਕ
ਠੀਕ ਹੈ ਜੀ।
ਜੀ।
ਹੈ? ਕੋਈ ਛੁੱਟੀ ਨਹੀਂ ਮਾਰਨੀ ਹੈਗੀ।
ਠੀਕ ਹੈ ਜੀ।
ਨਾ ਜੀ, ਕੋਈ ਨਹੀਂ।
ਜਿਹੜਾ ਬੱਚਾ ਫੇਲ ਹੋਊਗਾ, ਉਹਨੂੰ ਸਕੂਲ 'ਚ ਉਹਦਾ ਨਾਮ ਕੱਟਾਂਗੇ, ਅਗਲੀ ਕਲਾਸ 'ਚ ਨਹੀਂ ਕਰਦੇ ਹੈਗੇ,
ਹਾਂ,
ਠੀਕ
ਠੀਕ ਹੈ ਜੀ,
ਸਰ ਜੀ,
ਹੈ ਜੀ।
ਠੀਕ ਹੈ?
ਸਰ
ਠੀਕ ਹੈ।
ਪੰਜਾਬ
ਜੀ, ਦੋ ਨੰਬਰ ਜਾਇਆ ਵਾ ਜੀ।
ਕਮਾਨ
ਕੋਈ ਨਾ ਪੁੱਤ, ਮੈਂ ਤਾਂ ਲੱਗਦਾ ਤੈਨੂੰ ਉਹੀ ਚਾਰ ਨੰਬਰ ਭੇਜਣਾ ਪਊ ਮੈਨੂੰ।
ਸਰ ਜੀ, ਜਾਣਾ ਪਊਗਾ ਜੀ। ਮੰਨਿਆ ਬਹਿ ਜਾ ਕਿ ਵਗ ਜਾ ਜੀ।
ਕੋਈ ਨਹੀਂ, ਭੇਜਦਾ ਤੈਨੂੰ, ਬਹਿ ਜਾ ਤੂੰ, ਵਿੱਚ ਕਰ ਲਈ। ਪੰਜਾਬ ਦਾ ਮੁੱਖ ਮੰਤਰੀ?
ਪਤਾ ਜੀ।
ਹਾਂਜੀ, ਦੋ number.
ਰਵੀ ਸ਼ਰਮਾ ਜੀ।
Bhagwant Mann.
Very good, very good. ਇਹ ਬੱਚਾ ਬਹੁਤ ਸਿਆਣਾ ਹੈਗਾ। ਆਪਣੇ ਪੰਜਾਬ ਦੀ ਰਾਜਧਾਨੀ ਕਿਹੜੀ ਹੈ?
Chandigarh।
Very good, very good. ਹਾਂ ਵੀ ਕਾਲੇ, ਦੋ ਤੇ ਤਿੰਨ ਕਿੰਨੇ ਹੁੰਦੇ ਹਨ?
ਤਿੰਨ ਪੰਦਰਾਂ ਹੋ ਗਏ।
ਪੰਦਰਾਂ।
ਤੂੰ ਤਾਂ ਬਾਈ ਕਰ ਗਿਆ, ਤੇਰਾ ਤਾਂ ਇਲਾਜ ਬਸ, ਤੇਰਾ ਤਾਂ ਸਰ ਗਿਆ। ਤੁਸੀਂ ਤਾਂ ਦੋਨੇ ਤੁਸੀਂ ਤਾਂ ਦੋਨੇ ਪਾਸ ਹੋ।
ਦੋ ਤੇ ਤਿੰਨ ਪੰਜ ਹੁੰਦੇ ਨੇ।
ਆਪਾਂ ਪਾਸ ਹੋ ਗਏ।
ਠੀਕ ਹੈ ਜੀ। ਆਓ ਵਧੀਆ।
ਲੈ ਤੁਸੀਂ ਦੋਨੇ ਮੁਰਗੇ ਬਣ ਜਾਓ,
ਇਹਦਾ ਪਾਸ ਹੋਇਆ ਜੀ।
ਹੋਰ ਕੀ ਐਦਾ ਬਾਤ ਹੈ ਜੀ।
ਮੁਰਗੇ ਮੁਰਗੇ ਬਣ ਜਾਓ। ਤੁਹਾਨੂੰ ਮੈਂ ਤਰੀ ਵਾਲਾ ਬਣਾਉਂਗਾ ਉਸ ਤੋਂ ਬਾਅਦ।
ਹੈਂ, ਕਿਵੇਂ ਪਾਸ ਹੋ ਗਏ ਤੁਸੀਂ? ਤੁਸੀਂ ਤਾਂ ਪਤੰਦਰ ਹੋ ਵੀ ਕਰਤਾ।
ਬਹਿ ਜਾਓ, ਤੁਹਾਨੂੰ ਮੁਰਗੇ ਤਰੀ ਵਾਲੇ ਬਣਾਵਾਂਗੇ ਅਸੀਂ, ਤੁਹਾਨੂੰ ਬਣਾਵਾਂਗੇ।
ਠੀਕ ਹੈ ਜੀ, ਖਾ ਲਾਂਗੇ, ਖਾ ਲਾਂਗੇ ਜੀ, ਪਰ ਜਿਹੜੇ ਪਸੰਦ ਆਨੂੰ ਵੀ। ਸਰ ਜੀ,
ਹਾਂ ਬਾਈ।
ਮੈਂ ਮਾੜਾ ਘਰੇ ਜਾ ਕੇ ਆਉਣਾ ਸੀਗਾ ਜੀ।
ਉਹ ਬਾਈ ਤੂੰ ਨਾਂ ਕਟਾ ਕੇ ਲੈ ਆ, ਉਹਦੇ ਭਾਪੇ ਨੂੰ ਬੁਲਾ ਦੇ, ਜਾ ਜਾ ਤੂੰ ਜਾ ਤੂੰ।
ਸਰ ਜੀ, ਕੰਮ ਹੈ ਜੀ ਜ਼ਰੂਰੀ ਕਰਿਓ, ਮੈਂ ਧੁੱਪੇ ਖੜੀ ਹੈ ਜੀ।
ਕੋਈ ਨਹੀਂ, ਤੈਨੂੰ ਅੱਜ ਮੈਂ ਮੈਂ ਤੈਨੂੰ ਗਾਈਆਂ, ਤੂੰ ਮੈਂ ਹੀ ਸਾਂਭਦਾ, ਤੂੰ ਮੈਂ ਖਾਂ ਸਾਂਭਣ ਜੋਗ ਰਹੀ ਐ। ਜਾ ਉਹ ਤੂੰ ਜਾ, ਮਾਂ ਵਗ ਜਾ,
ਮੈਂ ਆ ਜੂਗਾ ਜੀ ਦਸ ਮਿੰਟਾਂ 'ਚ ਹੀ। ਇਹਨਾਂ ਬਹਿ ਜਾਣਾ ਚੰਗਾ ਜੀ ਹੱਥ
ਤੇਰੇ ਲੱਛਣ ਖਰਾਬ ਹੀ ਲੱਗਦੇ ਨੇ ਮੈਨੂੰ।
ਕਾਂ ਨੂੰ ਖਰਾਬ ਜੀ, ਮੰਮੀ ਗਈ ਹੋਈ ਹੈ ਨਾਨਕੀ।
ਹਾਂ ਬਈ ਬੱਚਿਓ,
ਹਾਂ ਜੀ।
ਆਪਾਂ ਨੇ ਪੇਪਰ ਆਪਣੇ ਸ਼ੁਰੂ ਹੋਣ ਦੇ ਨੇ ਇੱਕ ਤਰੀਕ ਤੋਂ।
ਠੀਕ ਹੈ ਜੀ।
ਅੱਛਾ ਜੀ।
ਪਹਿਲਾ ਪੇਪਰ ਹੈ ਤੁਹਾਡਾ ਪੰਜਾਬੀ ਦਾ।
ਪੰਜਾਬੀ ਦਾ ਹੈ ਜੀ।
ਪਰਚੀ ਪੁਰਚੀ ਚੱਲ ਰਹੀ ਜੀ।
ਪੰਜਾਬੀ ਤੁਸੀਂ ਪੜ੍ਹਨੀ ਹੈ ਸਮਾਰ ਕੇ।
ਠੀਕ ਹੈ ਜੀ।
ਉਹ 'ਚ ਤੁਹਾਨੂੰ ਆਉਣਗੇ ਜਾਨਵਰਾਂ ਦੇ ਨਾਂ, ਫਲਾਂ ਦੇ ਨਾਂ,
ਠੀਕ ਹੈ ਜੀ।
ਅੱਛਾ ਜੀ।
ਠੀਕ ਹੈ ਜੀ।
ਸਬਜ਼ੀਆਂ ਦੇ ਨਾਂ,
ਠੀਕ ਹੈ ਜੀ।
ਠੀਕ ਹੈ ਜੀ।
ਪੰਜਾਬ ਦੇ ਸਾਰੇ ਮੰਤਰੀਆਂ ਦੇ ਨਾਂ,
ਠੀਕ ਹੈ ਜੀ।
ਅੱਛਾ ਜੀ।
ਠੀਕ ਹੈ ਜੀ।
ਠੀਕ ਹੈ? ਦੋ ਤਰੀਕ ਦਾ ਤੁਹਾਡਾ ਅੰਗਰੇਜ਼ੀ ਦਾ ਪੇਪਰ ਹੈ,
ਅੱਛਾ ਜੀ।
ਅੱਛਾ,
ਉਹਦੇ ਏ ਬੀ ਸੀ ਤੁਹਾਨੂੰ ਸਾਰਿਆਂ ਨੂੰ ਆਉਣੀ ਚਾਹੀਦੀ ਹੈ।
ਠੀਕ ਹੈ ਸਰ ਜੀ।
ਠੀਕ ਹੈ ਜੀ।
ਫਿਰ
ਛੋਟੀ ਕਿ ਵੱਡੀ ਜੀ?
ਤੂੰ ਬੈਠਣਾ ਕਿੱਦਾਂ ਜਾਣਾ ਹੈ, ਮੈਨੂੰ ਐ ਦੱਸ ਦੇ।
ਉਹ ਦੱਸੋ, ਇਹ ਵੀ ਛੋਟੀ ਆਊ ਕਿ ਵੱਡੀ ਆਊ ਜੀ?
ਉਹ ਦੱਸਾਂਗੇ ਤੈਨੂੰ ਕੋਈ ਨਾ, ਤੂੰ ਇੱਕ ਅੱਧੇ ਦਿਨ ਦੀ ਮਹਿਮਾਨ ਆ, ਤੈਨੂੰ ਦੱਸਦੇ ਕਿਹੜੀ ਹੈ,
ਮੈਂ ਪਰਚੀ ਬਣਾ ਲਿਆਉਂਗਾ ਜੀ ਫਿਰ। ਅੱਛਾ ਜੀ,
ਠੀਕ ਹੈ।
ਦੱਸਦੇ ਆ ਤੈਨੂੰ।
ਮੈਂ ਪਰਚੀ ਬਣਾ ਲਾਂਦੇ।
ਇੱਕ ਆਪਾਂ ਨੇ ਸਾਇੰਸ ਯਾਦ ਕਰਨੀ ਹੈ। ਸਾਇੰਸ ਪਤਾ ਕਿਹੜੀ ਹੈ? ਜਿਹੜੀ ਆਹ ਮਤਲਬ ਧਰਤੀ ਹੈ ਜਿਹੜੀ ਗੋਲ ਹੈ, ਇਹ ਸੂਰਜ ਦੇ ਆਲੇ ਦੁਆਲੇ ਘੁੰਮਦੀ ਹੈ।
ਕਾਕੇ ਚੌਰਸ ਹੈ ਜੀ, ਆਹ
ਠੀਕ ਹੈ ਜੀ।
ਠੀਕ ਹੈ ਜੀ।
ਦੇਖੋ।
ਮੈਂ ਤੂੰ ਗੁੱਸਾ ਨਾ ਚੜਾ, ਮੈਂ ਮੈਂ ਤੂੰ ਗੁੱਸਾ ਨਾ ਚੜਾ, ਗੁੱਸਾ ਨਾ ਚੜਾ।
ਅੱਛਾ ਜੀ, ਮੈਂ ਚੌਰਸ।
ਮੈਂ ਤੇਰੇ ਵਰਗੇ ਬਹੁਤ ਸੁਧਾਰੇ ਨੇ,
ਅੱਛਾ ਜੀ, ਚੰਗਾ ਜੀ,
ਬਹੁਤ ਸੁਧਾਰੇ ਨੇ। ਸਾਂਭਰ ਜਾ ਪੁੱਤ, ਸਾਂਭਰ ਜਾ ਤੂੰ, ਮੇਰਾ ਗੁੱਸੇ ਨੂੰ ਨਾ ਤੂੰ ਕਰ। ਇਹ ਤੇਰੇ ਲੱਛਣਾਂ ਨੂੰ ਮੈਂ ਜਾਣਦਾ ਗਾ, ਤੇਰੀਆਂ ਕਿਹੜੀਆਂ ਹਰਕਤਾਂ ਨੇ, ਹਰਕਤਾਂ ਤੋਂ ਬਾਜ਼ ਆ ਜਾ ਤੂੰ।
ਚੰਗਾ ਜੀ, ਠੀਕ ਹੈ ਸਰ, ਚੰਗਾ ਜੀ।
ਉਦੋਂ ਬਾਅਦ ਆਪਣਾ ਸਮਾਜਿਕ ਸਿੱਖਿਆ ਦਾ ਪੇਪਰ ਹੈ।
ਅੱਛਾ ਜੀ।
ਠੀਕ ਹੈ ਜੀ।
ਠੀਕ ਹੈ?
ਠੀਕ ਹੈ ਜੀ, ਠੀਕ ਹੈ ਜੀ।
ਤੇ ਆਪਾਂ ਨੇ ਇਹ ਸਾਰੇ ਪੇਪਰ ਪਾਸ ਹੋਣਾ ਇਹਨਾਂ ਚੋਂ।
ਸਮਾਜ ਕਿੱਥੇ
ਠੀਕ ਹੈ ਜੀ।
ਠੀਕ ਹੈ ਜੀ।
ਇਹ ਕਦੋਂ ਆਊਗਾ ਜੀ?
ਤੈਨੂੰ ਦੱਸਾਂਗੇ ਪੁੱਤ, ਤੈਨੂੰ ਦੱਸ ਦਿਆਂ, ਤੂੰ ਤੈਨੂੰ ਦੱਸਾਂਗੇ ਏਕਾ ਦੂਆ ਕਿਹੜੇ ਪੇਪਰ ਤੋਂ ਹੁੰਦਾ ਹੈ।
ਅੱਛਾ ਜੀ। ਅੱਛਾ ਜੀ।
ਉਦੋਂ ਬਾਅਦ ਆਪਣਾ ਮੈਥ ਦਾ ਪੇਪਰ ਹੈ।
ਸਰ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ?
ਠੀਕ ਹੈ,
ਸਾਰੇ ਬੱਚਿਆਂ ਨੇ ਆਉਣਾ ਹੈ ਉਰੇ, ਕੋਈ ਛੁੱਟੀ ਨਹੀਂ ਮਾਰਨੀ ਹੈਗੀ।
ਸਰ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਜਿਹੜਾ ਬੱਚਾ ਪਾਸ ਹੋਊਗਾ ਉਹਨੂੰ ਆਪਾਂ ਇਨਾਮ ਦੇਵਾਂਗੇ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਕੀ ਦੇਵੋਗੇ ਜੀ?
ਠੀਕ ਹੈ ਜੀ।
ਨਿਆਮ?
ਇਨਾਮ ਦਿੰਦੇ ਆ, ਤੈਨੂੰ ਮਿਲੂਗਾ ਸਪੈਸ਼ਲ।
ਅੱਛਾ ਜੀ।
ਹਾਂ, ਤੈਨੂੰ
ਠੀਕ ਹੈ ਜੀ।
ਮੈਂ ਹੁਸ਼ਿਆਰ
ਫੜਦੇ,
ਠੀਕ ਹੈ
ਬਹੁਤ ਆ, ਮੈਂ ਨਾਮ ਮੈਨੂੰ
ਤੂੰ ਬਹੁਤ
ਜੀ, ਠੀਕ ਹੈ।
ਮਿਲੂਗਾ ਜੀ।
ਹੁਸ਼ਿਆਰ ਆ ਪੁੱਤ। ਆ ਜਾ ਤੂੰ ਉਰੇ ਆ ਜਾ।
ਨਾ ਮੈਂ ਉਰੇ ਠੀਕ ਆ ਜੀ।
ਨਹੀਂ, ਤੂੰ ਉਰੇ ਆ ਜਾ, ਕਹਾਣੀ ਸੁਣਾ ਪਿਆਸਾ ਕਊਆ।
ਅੱਛਾ ਜੀ।
ਹਾਂ, ਉਰੇ ਸੁਣਾ ਕਹਾਣੀ ਪਿਆਸਾ ਕਊਆ।
ਹਿੰਦੀ ਸੁਣਾਓ ਪੰਜਾਬੀ ਚ ਜੀ?
ਤੂੰ ਪੰਜਾਬੀ ਚ ਸੁਣਾ, ਤੂੰ ਕਿਤੇ ਭੈਣ ਅੰਗਰੇਜ਼ੀ ਚ ਨਾ ਸੁਣਾ ਦੀ।
ਨਾ ਅੰਗਰੇਜ਼ੀ ਵੀ ਸੁਣਾ ਦੂੰ, ਵੱਟ ਕਰ ਦੂੰ ਅੰਗਰੇਜ਼ੀ ਦਾ ਜੀ ਮੈਂ।
ਤੂੰ ਪੰਜਾਬੀ ਚ ਸੁਣਾ ਦੇ ਪੁੱਤ,
ਇੱਕ ਗਾਉਂ ਸੀਗਾ ਜੀ, ਉਹ ਬੜਾ ਪਿਆਸਿਆ ਸੀਗਾ ਜੀ। ਉਹ ਦੂਰੋਂ ਉੱਡ ਕੇ ਆਇਆ ਸੀਗਾ ਨਾ ਜੀ, ਥੱਕ ਗਿਆ ਗਰਮੀ ਕਰਕੇ।
ਤੇਰੇ ਵਾਂਗੂ।
ਮੇਰੇ ਵਾਂਗੂ ਪੜਦਾ ਬੜਾ ਸੀਗਾ ਜੀ।
ਠੀਕ ਹੈ ਜੀ, ਠੀਕ।
ਹਾਂ।
ਤੇ ਉਹ ਥੱਲੇ ਡਿੱਗ ਗਿਆ ਜੀ, ਉਹ ਸੱਟਾਂ ਵੱਜੀਆਂ ਜੀ। ਫਿਰ ਮੈਂ ਤੇ ਮੇਰਾ ਆੜੀ ਨੂੰ ਡਾਕਟਰ ਤੇ ਲੈ ਕੇ ਗਏ ਜੀ ਅਸੀਂ। ਤੇ ਫਿਰ ਉਹਨੂੰ ਪਿਆਸ ਲੱਗ ਗਈ ਜੀ, ਬਾਹਲੀ ਪਿਆਸ ਲੱਗ ਗਈ ਜੀ। ਫਿਰ ਉਹਨੂੰ ਨਾ ਪਾਣੀ ਨਾ ਮਿਲਿਆ ਜੀ ਕਦੋਂ।
ਹੂੰ।
ਪਰ ਉਹ ਮੁ- ਮੇਰਾ ਮੁੰਡਾ ਨਹੀਂ ਕਾਲਾ ਜੀ,
ਹਾਂ,
ਉਹਦਾ ਪਾਣੀ ਦੀ ਬਾਲਟੀ ਮੰਗਾਈ ਜੀ।
ਠੀਕ ਹੈ ਪੁੱਤ,
ਫਿਰ ਉਹਨੂੰ ਪਾਣੀ ਪਿਆਇਆ ਜੀ ਅਸੀਂ ਨੇ।
ਠੀਕ ਹੈ।
ਉਹ ਫਿਰ ਉੱਡ ਗਿਆ ਜੀ ਦੁਬਾਰੇ।
ਤੂੰ ਕਿਵੇਂ ਉੱਡੇਗਾ? ਤੂੰ ਕਿਵੇਂ ਉੱਡੇਗਾ ਪੁੱਤ?
ਸਰ ਜੀ ਗਲਤੀ ਹੋ ਗਈ।
ਚੱਲ ਆਪਣੇ ਪਾਪੇ ਨੂੰ ਬੁਲਾ ਕੇ ਲਈ ਜਾ, ਕਲਾਸ ਤੋਂ ਬਾਹਰ।
ਅੱਛਾ ਜੀ। ਹਾਏ।
ਮਾਸਟਰ ਜੀ, ਇਹ ਚੌੜ ਬਾਹਲੀ ਕਰਦਾ।
ਉਹ ਬੱਚਾ ਇਹਨੇ ਕਰਨਾ ਕੱਖ ਨਹੀਂ ਹੈਗਾ, ਇਹਨੇ ਫੇਲ ਹੋਣਾ, ਮਾਂ ਪਿਓ ਦੇ ਪੈਸੇ ਖਰਾਬ ਕਰਦੇ ਨੇ ਇਹੋ ਜਿਹੇ ਜਵਾਕ।
ਮੈਂ ਤਾਂ ਬਹੁਤ ਵਾਰੀ ਮੈਂ ਬਹੁਤ ਵਾਰੀ ਇਹਨੂੰ ਕਿਹਾ ਵੀ ਤੂੰ ਪੜ੍ਹ ਲਿਖ ਲੈ, ਮੈਨੂੰ ਕਹਿੰਦਾ ਤੂੰ ਨਾ ਪੜ੍ਹ।
ਹੁਣ ਤੂੰ ਕਿੰਨਾ ਸਿਆਣਾ ਬੱਚਾ ਹੈ, ਸਾਰਾ ਕੰਮ ਕਰਕੇ ਆਉਣਾ, ਮਾਂ ਪਿਓ ਦਾ ਆਗਿਆਕਾਰੀ ਹੈ।
ਹਾਂ,
ਸਰ ਜੀ ਆ ਜਾ ਜੀ।
ਬਹਿ ਜਾ ਪੁੱਤ, ਬਾਹਰੇ ਖੜ ਜਾ ਤੂੰ ਦਸ ਮਿੰਟ।
ਉਹ ਪਾਪੇ ਨੂੰ ਬੁਲਾਉਣ ਗਿਆ ਸੀਗਾ ਜੀ।
ਮੇਰਾ ਇਹਨਾਂ ਨੂੰ ਵੀ ਕਲਾਸ ਖਰਾਬ ਕਰਤੀ ਤਾਂ ਇਹਨਾਂ ਬੱਚਿਆਂ ਦੀ ਪੜ੍ਹਾਈ ਖਰਾਬ ਕਰੇਗਾ। ਤੂੰ ਬਾਹਰੇ ਖੜ ਜਾ, ਬਾਹਰੇ ਜਾ, ਮੈਂ ਤੂੰ ਬਾਹਰੇ ਜਾ, ਮੈਂ ਇਹਨੂੰ ਸਮਝਾਉਣਾ ਕੁਛ।
ਉਹ ਪਾਪੇ ਨੂੰ ਬੁਲਾਉਣ ਗਿਆ ਸੀ ਜੀ। ਅੱਛਾ ਜੀ।
ਤੂੰ ਬਾਹਰੇ ਜਾ, ਤੈਂ ਕਰਨਾ ਨਹੀਂ ਕੱਖ ਧਰਨਾ ਨਹੀਂ, ਤੂੰ ਬਾਹਰੇ ਵਗ ਜਾ। ਤੇਰੇ ਲੱਛਣ ਦੇਖ ਲੈ ਮੈਂ ਪੜ੍ਹਾਈ ਵਾਲੇ।
ਮੈਂ ਤਾਂ ਮਾਸਟਰ ਜੀ ਬਹੁਤ ਵਾਰੀ ਕਿਹਾ, ਮੈਨੂੰ ਕਹਿ ਦਿੰਦਾ ਸੂਏ ਤੇ ਨਹਾਉਣ ਚੱਲ।
ਹਾਂ, ਕੋਈ ਨਾ, ਇਹਨੂੰ ਨਵਾਵਾਂਗੇ ਆਪਾਂ, ਨਵਾਵਾਂਗੇ।
ਠੀਕ ਹੈ ਜੀ।
ਉਹ ਤਾਂ ਆਪਾਂ ਨੇ ਪੜ੍ਹਾਈ ਕਰਨੀ ਹੈ ਵਧੀਆ। ਦੇਖੋ, ਸਿਆਣੇ ਬਣੋ ਤੁਸੀਂ,
ਠੀਕ ਹੈ ਜੀ।
ਠੀਕ ਹੈ ਜੀ।
ਮਾਂ ਪਿਓ ਦੀ ਸੇਵਾ ਕਰਨੀ ਹੈ, ਘਰੇ ਉਹਨਾਂ ਦੇ ਆਖੇ ਲੱਗਿਆ ਕਰੋ,
ਠੀਕ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, ਠੀਕ ਹੈ ਜੀ।
ਠੀਕ ਹੈ? ਇਹਦੇ ਵਰਗੇ ਨਲਾਇਕਾਂ ਨੇ ਤਾਂ ਆਪ ਨਹੀਂ ਹੋਣਾ ਕਰਨਾ ਕੁਛ, ਨਾ ਇਹਨਾਂ ਦੇ ਮਗਰ ਨਾ ਲੱਗਿਆ ਕਰੋ। ਇੱਕ ਆਹ ਕੁਰਕੁਰੇ ਕਰਕਰੇ ਨਾ ਖਾਇਆ ਕਰੋ ਤੁਸੀਂ, ਬਾਹਲੇ ਹੁੰਡ ਪੈ ਜਾਣਗੇ ਤੁਹਾਡੇ ਢਿੱਡ 'ਚ।
ਠੀਕ ਹੈ ਜੀ। ਠੀਕ ਹੈ ਜੀ।
ਮੈਂ ਸੁਣਿਆ ਕਹਿੰਦੇ ਬਹੁਤ ਖਾਂਦੇ ਤੁਸੀਂ ਇਹ ਕੁਰਕੁਰੇ ਕਰਕੇ।
ਹਾਂਜੀ ਆ ਜਾ ਜੀ।
ਆ ਜਾ ਪੁੱਤ, ਆ ਜਾ, ਹੁਣ ਲਿਆਇਆ ਤੇਰੇ ਡੈਡੀ ਨੂੰ।
ਉਹ ਤਾਂ ਮੈਂ ਗਿਆ ਸੀ ਘਰੇ ਜੀ।
ਹਾਂ,
ਉਹ ਡੈਡੀ ਨੂੰ ਕੰਮ ਹੋ ਗਿਆ ਜੀ, ਉਹ ਉੱਥੇ ਨਾ ਨਾਨਕੀ
ਬਹੁਤ ਮੇਰਾ ਸਾਲਿਆ ਬਹਾਨੇ ਬਾਜ਼ ਆ, ਬਹੁਤ ਬਹਾਨੇ ਬਾਜ਼ ਆ।
ਕਾਹਨੂੰ ਮੇਰੀ ਨਾਨੀ ਸੀ ਨਾ ਜੀ, ਉਹ ਬਿਮਾਰ ਹੋ ਗਈ, ਉਹਦਾ ਪਤਾ ਲੈਣ ਗਏ ਨੇ ਜੀ। ਉਹ ਕਹਿੰਦੇ ਕੱਲ੍ਹ ਨੂੰ ਆ ਜਾਂਗੇ।
ਕੋਈ ਨਾ ਪੁੱਤ, ਤੇਰੀ ਨਾਨੀ ਬਿਮਾਰ ਹੋ ਗਈ?
ਹਾਂਜੀ। ਹਾਂ ਸਰ, ਨਾਨੀ ਬਿਮਾਰ ਹੋ ਗਈ ਜੀ, ਬਾਹਲੀ ਸੀਰੀਅਸ ਹੈ ਜੀ।
ਅੱਛਾ, ਤੂੰ ਠੀਕ ਹੈ?
ਮੈਂ ਤਾਂ ਜਮਾਂ ਠੀਕ ਹਾਂ ਜੀ।
ਨਾ, ਤੂੰ ਠੀਕ ਨਹੀਂ ਲੱਗਦਾ।
ਨਾ ਠੀਕ ਹਾਂ ਜੀ, ਠੀਕ ਹੈ।
ਚੱਲ ਬੈਠ, ਬੈਠ ਉੱਤੇ ਸੀਟ ਤੇ ਬੈਠ।
ਇਹ ਅੱਛਾ ਜੀ,
ਠੀਕ ਹੈ ਬੱਚਿਓ?
ਠੀਕ ਹੈ ਜੀ।
ਹਾਂਜੀ ਸਰ।
ਠੀਕ ਹੈ ਜੀ।
ਹਾਂ, ਤੂੰ ਆ ਜਾ ਬਈ, ਆ ਜਾ, ਆ ਜਾ ਤੂੰ,
ਮੈਂ ਤਾਂ ਹੁਣ ਆਇਆ ਜੀ, ਇਹਨੂੰ ਪੜਾ ਨਹੀਂ ਪੜਦਾ, ਕਾਲਾ ਜਿਹਾ ਕਿਹੜਾ ਪੜਦਾ ਜੀ?
ਆ ਜਾ ਤੂੰ, ਆ ਜਾ, ਆ ਜਾ,
ਤੁਸੀਂ ਮੈਨੂੰ ਕੁੱਟੀ ਜਾਂਦੇ ਹੋ, ਮੈਂ ਬਾਪੂ ਸ਼ਿਕਾਇਤ ਲਾਉਂ।
ਆ ਜਾ, ਆ ਜਾ।
ਗੱਲ ਹੈ ਕੋਈ? ਆ ਜਾ ਆ ਜਾ। ਆ ਕਾਲਾ ਕੀ ਕੰਮ ਕਰਦਾ?
ਕੋਈ ਨਹੀਂ, ਤੂੰ ਐ ਸੁਣਾ ਪਿਆਸੀ ਕਊਆ।
ਇਹ ਨਹੀਂ ਆਉਂਦਾ ਜੀ, ਹੋਰ ਸੁਣ ਲਓ ਕੋਈ। ਇਹ ਮੈਂ ਕੱਲ ਕੰਮ ਹੋ ਗਿਆ ਜੀ,
ਯਾਦ ਨਹੀਂ ਕਰਨ ਨੂੰ ਕਿਹਾ ਸੀਗਾ, ਯਾਦ ਕਰਕੇ ਆਈ।
ਕੱਲ ਹੋਇਆ ਨਹੀਂ ਦਾ ਕੰਮ, ਉਹ ਨਾਨੀ ਬਿਮਾਰ ਸੀ ਨਾ ਜੀ, ਮੈਂ ਦੱਸਿਆ ਸੀ।
ਕੋਈ ਨੀ। ਨਾਨੀ ਦੇ ਤੂੰ ਕਿਹੜਾ ਪਿਆ ਸਿੰਗਲਾ ਡਾਕਟਰ ਐ ਵੀ ਟੀਕਾ ਲਾ ਕੇ ਆਇਆ?
ਉਹ ਐ ਟਾਈਮ ਨਹੀਂ ਲੱਗਿਆ ਜੀ ਮੈਨੂੰ, ਘਰ ਦੇ ਕੰਮ ਕਰਨੇ ਮੈਂ ਸਾਰੇ ਜੀ।
ਇਹ ਲੱਛਣ ਤੇਰੇ ਬਹੁਤ ਨੇ, ਤੂੰ ਪੁੱਤ ਮੈਂ ਜੋਗਰੀ ਰਹਿ ਜਾਏਗਾ। ਤੂੰ ਪੜ੍ਹ ਲਿਆ ਕਰ ਮਾੜਾ ਮੋਟਾ, ਮੈਂ ਤੇਰੀ ਲੱਛਣ ਤੈਨੂੰ ਬਹੁਤ ਸੁਣਾ, ਤੇਰਾ ਨੌ ਘੱਟ ਦੂੰ ਮੈਂ।
ਮੈਂ ਇਹਨੂੰ ਇਹ ਏਕਾ ਦੂਆ ਸੁਣਾਣਾ ਜੀ ਜਾਂ ਪਹਾੜਾ ਸੁਣਾ ਦੇਣਾ ਜੀ?
ਨਾ ਏ ਬੀ ਸੀ ਸੁਣਾ, ਇਹ ਚੱਲ ਪਹਾੜਾ ਸੁਣਾ ਦੇ, ਸੁਣਾ ਦੇ।
ਪੰਜ ਦਾ, ਪੰਜ ਏਕਮ ਪੰਜ ਜੀ, ਪੰਜ ਦੂਣੀ ਦਸ ਜੀ, ਪੰਜ ਤੀਆ ਵੀਹ ਜੀ,
ਹੂੰ, ਹਾਂ, ਅੱਛਾ,
ਪੰਜ ਚੌਕ ਪੈਂਤੀ ਜੀ,
ਠੀਕ ਹੈ।
ਪੰਜ ਪੰਜ
ਪੰਜ ਸੱਤ ਬੱਤੀ ਓਏ, ਬੱਤੀ ਓਏ, ਬੱਤੀ ਓਏ।
ਆਏ ਬੱਤੀ ਕਿੱਥੇ ਹੋ ਗਈ?
ਤੈਨੂੰ ਮੈਂ ਦੱਸੂ ਪੁੱਤ, ਆ ਜਾ ਬਈ ਓਏ ਕਾਲੇ, ਤੂੰ ਆ ਜਾ, ਆ ਜਾ ਭਾਈ ਇੱਧਰ
ਆਏ ਚੱਲ ਕਾਲੇ ਬਾਈ, ਮੈਂ ਤਾਂ ਖਾਇਆ ਹੁਣ ਤੂੰ ਖਾਇਆ।
ਆ ਜਾ,
ਬੜਾ ਖਰਾਬ ਮਾਸਟਰ ਹੈ ਯਾਰ,
ਆ ਜਾ।
ਹਾਂਜੀ।
ਮੈਂ ਬਸ ਸ਼ਿਕਾਇਤ ਕਰੂੰਗੀ ਤਾਂ ਮੈਂ।
ਮੇਰੇ ਸੋਦਰ ਜੋ ਸੋਦਰ ਜੋ ਮੇਰੇ ਗੁੱਸਾ ਚੜ ਗਿਆ ਨਾ, ਮੇਰੇ ਸਾਲ ਮੈਂ ਟਟੀਰੀ ਭਰ ਕੇ ਬਣਾ ਦੂੰਗਾ।
ਠੀਕ ਹੈ ਜੀ।
ਕੋਈ ਨਹੀਂ ਮਾਸਟਰ ਜੀ, ਅਸੀਂ ਤਾਂ ਬਹੁਤ ਵਧੀਆ ਕੰਮ ਕਰਕੇ ਲਿਆਇਆ।
ਹਾਂ ਬਈ ਕਾਲੇ, ਤੇਰੇ ਪਿਤਾ ਜੀ ਦਾ ਕੀ ਨਾਮ ਹੈ?
ਹਾਂਜੀ। ਉਹਦੇ ਨਾਲ ਜੀ ਮੁਖਤਿਆਰ ਸੀ।
ਠੀਕ ਹੈ। ਮਾਤਾ ਦਾ?
ਗੁਰਦੇਵ ਕੌਰ ਜੀ।
ਠੀਕ ਹੈ। ਏ ਬੀ ਸੀ ਆਉਂਦੀ ਹੈ?
ਇਹ ਤਾਂ ਜੀ ਕੱਲ੍ਹ ਹੀ ਆਏ ਵੜਨ।
ਦੰਦ ਤੇਰੇ ਜ਼ਿਆਦਾ ਨਿਕਲਦੇ ਨੇ, ਜ਼ਿਆਦਾ ਨਿਕਲਦੇ ਨੇ। ਪੜ
ਇਹ ਮਾਸਟਰ ਤਾਂ ਬੜਾ ਖਰਾਬ ਹੈ।
ਬਹੁਤ ਗੱਲ ਨਾ ਹੋਊ।
ਆ ਜਾ ਓਏ, ਤੂੰ ਆ, ਤੂੰ ਪੰਜ ਰੋਲ ਨੰਬਰ ਆ ਜਾ,
ਸਰਪੰਚ ਨੂੰ ਆਪਾਂ ਕਹਿ ਕੇ ਆਵਾਂਗੇ, ਸਰਪੰਚ ਮੇਰਾ ਡੈਡੀ ਹੈ ਨਾ ਜਿਹੜਾ ਸਰਪੰਚ ਵਾਲੀ ਹੈ, ਕਹਿ ਕੇ ਦੀ
ਬਦਲਾਵਾਂਗੇ। ਹਾਂ ਹਾਂ ਹਾਂ, ਠੀਕ ਹੈ।
ਪੰਜ ਰੋਲ ਨੰਬਰ ਆ ਜਾ,
ਬਦਲੀ ਕਰਾਵਾਂਗੇ।
ਠੀਕ ਹੈ, ਠੀਕ ਹੈ।
ਜੇ ਨਾ ਹੋਇਆ ਇਹਨੂੰ ਪਰਸੋਂ ਨੂੰ ਆਪਾਂ ਨਹਿਰ ਤੇ ਘੇਰਾਂਗੇ, ਉੱਥੇ ਕੁੱਟਾਂ ਲੱਤਾਂ ਇਹਦੀਆਂ।
ਹਾਂ ਹਾਂ, ਠੀਕ ਹੈ। ਹਾਂ, ਉੱਥੇ ਕੁੱਟਣੀਆਂ ਪੈਣਗੀਆਂ।
ਆ ਜਾ।
ਹਾਂ,
ਏ ਬੀ ਸੀ ਸੁਣਾ ਬਈ, ਉਧਰ ਮੂੰਹ ਕਰਕੇ ਸੁਣਾ ਬੱਚਿਆਂ ਨੂੰ ਸਾਰਿਆਂ ਨੂੰ ਹੁਣ।
A A B C
ਹਾਂ ਹਾਂ ਹਾਂ
ਐਚ
D D E F G H I J.
ਹਾਂ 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 ਹਾਂ, ਠੀਕ ਹੈ, ਠੀਕ ਹੈ।
ਤਾਂ ਮੈਨੂੰ ਵੀ ਆਉਂਦੀ ਹੈ।
ਤੇਰੇ ਪਿਤਾ ਦਾ ਕੀ ਨਾਮ ਹੈ?
Lakha Singh ji.
ਠੀਕ ਹੈ। ਮਾਤਾ ਦਾ ਕੀ ਹੈ?
Maya Kaur ji. Maya Kaur.
ਠੀਕ ਹੈ, ਚੱਲ ਠੀਕ ਹੈ ਪੁੱਤ, ਬਹਿ ਜਾ, ਤੂੰ ਤਾਂ ਸਿਆਣਾ ਬੱਚਾ।
ਇਹ ਬੜਾ ਪੜਦਾ ਹੈ,
ਹੂੰ, ਉਹ ਬੜਾ ਪੜਦੇ ਹੁੰਦਾ ਸੀ।
ਹਾਂਜੀ, ਇੱਕ ਰੋਲ ਨੰਬਰ ਜੀ,
ਇਹ ਪਰਾਂ ਜਾਂ ਆਪਣੇ ਨਕਲ ਮਾਰ ਲਾਂਗੇ ਚੰਗਾ, ਇਹਨੂੰ
ਆ ਜਾਓ।
ਹਾਂ ਹਾਂ, ਠੀਕ
ਪਿਆ ਕੇ ਰੱਖੀ,
ਹਾਂ ਮਾਸਟਰ ਜੀ, ਬੋਲੋ।
ਹੈ ਜੀ।
ਇਹਨੂੰ ਪੰਜ ਦੇ ਕੋਲ ਰੁਪਏ ਲਵਾ ਲਾਂਗੇ ਇਹਨੂੰ,
ਠੀਕ ਹੈ।
ਇਹ ਆਪਣੇ ਤੋਂ ਕਰ ਲਾਂਗੇ।
ਕੱਲ ਤੂੰ ਧਰਨੇ ਦੇ ਭਾਗਿਆ ਦੀ ਫਿਰ ਹੈਂ?
ਹਾਂ ਜੀ।
ਅੱਛਾ ਪੁੱਤ, ਧਰਨੇ ਧੁਰਨੇ ਦੇ ਨਾਲ ਬਾਹਲਾ ਜਾਇਆ ਕਰੋ, ਪੜ੍ਹਾਈ ਕਰਿਆ ਕਰੋ, ਠੀਕ ਹੈ?
ਕੋਈ ਨਾ ਜੀ, ਮਾਸਟਰੀ ਕਰਿਓ।
ਤੂੰ ਹਾਂ ਤੂੰ ਸਿਆਣਾ ਹੈ ਉਹਨਾਂ ਨਾਲੋਂ ਬਹੁਤ ਜ਼ਿਆਦਾ, ਤੂੰ ਸ਼ਰਾਰਤ ਨਹੀਂ ਕੋਈ ਕਰਦਾ ਹੈਗਾ। ਬਹਿ ਜਾ, ਕੋਈ ਨਹੀਂ।
ਉਹ ਰਿਜ਼ਲਟ ਦੱਸਣਾ ਪੇਪਰਾਂ ਦਾ ਰਿਜ਼ਲਟ ਜੀ।
ਦੱਸ ਦਿਆਂ।
ਮੈਂ ਤਾਂ ਫਸਟ ਹੀ ਆ।
ਦੱਸ ਦਿਆਂ, ਤੂੰ ਤਾਂ ਫਸਟ ਆਇਆ ਵਾ।
ਮੈਂ ਤਾਂ ਮੈਂ ਤਾਂ ਫਸਟ ਹੀ ਆ ਜੀ, ਵਧੀਆ ਬਹੁਤ ਪੜ੍ਹਦੇ ਬਹੁਤ ਆਪਾਂ। ਦੱਸੋ ਰਿਜ਼ਲਟ ਜੀ ਫਿਰ।
ਰਿਜ਼ਲਟ ਸੁਣ ਲਓ ਭਾਈ।
ਹਾਂ, ਰਿਜ਼ਲਟ ਆ ਗਿਆ ਕਲਿਆ ਆਪਣਾ ਪਾਸ ਹੀ ਆ, ਚੱਕਰੀਆਂ ਮਾਰਨਾ। ਹਾਂਜੀ।
ਇੱਕ ਰੋਲ ਨੰਬਰ ਗੁਰਚਰਨ ਸਿੰਘ ਪਾਸ ਆ ਬਈ, ਪਾਰਟੀ ਹੋ ਗਈ ਗੁਰਚਰਨ ਤੇਰੇ ਕਨੀ।
ਹਾਂਜੀ, ਠੀਕ ਹੈ ਜੀ।
ਦੋ ਰੋਲ ਨੰਬਰ
ਹੋਰ ਪੰਜ ਹੋ ਗਏ।
ਆਹਾ ਹਾ ਹਾ ਰਵੀ ਸ਼ਰਮਾ।
ਹਾਜ਼ਰ ਜੀ। ਅੱਛਾ, ਹਾਂਜੀ। ਸੌ ਤੋਂ ਸੌ ਹੀ ਆਇਆ।
ਸੌ ਦੇ ਵਿੱਚੋਂ ਜ਼ੀਰੋ ਜ਼ੀਰੋ।
ਸੌ ਜੀ। ਸਾਰੀ ਜਾਣ ਕੇ ਕਰਿਆ ਤੂੰ ਜੀ ਇਹ ਪੇਪਰ।
ਤਿੰਨ ਰੋਲ ਨੰਬਰ ਕਾਲਾ ਸਿੰਘ ਸੌ ਦੇ ਵਿੱਚੋਂ ਨੌ ਨੰਬਰ। ਸ਼ਰਮਾ ਜੀ ਸੌ ਦੇ ਵਿੱਚੋਂ ਅੱਸੀ।
ਫੇਰ ਨਾ ਕਾਲਿਆ ਤੂੰ ਵੀ ਤੁਹਾਡੇ ਕੋਲ ਫਾਲ। ਅੱਸੀ ਜੀ।
ਹਾਂ, ਰੋਲ ਨੰਬਰ ਪੰਜ
ਮੇਰਾ ਮੇਰਾ ਨੰਬਰ ਤੁਸੀਂ ਇਹਨੂੰ ਦੇ ਦੇ ਜੀ।
ਸੌ ਦੇ ਵਿੱਚੋਂ ਸੱਤਰ।
ਮੇਰਾ ਨੰਬਰ ਤੁਸੀਂ ਇਹਨੂੰ ਦੇ ਦੇ, ਮੈਨੂੰ ਲੱਗਦਾ ਹੈ।
ਠੀਕ ਹੈ, ਕੋਈ ਨਾ ਕੋਈ ਨਾ, ਬਾਅਦ ਜਾ।
ਮੈਂ ਨਾ ਕਿੰਨਾ ਪੇਪਰ ਕਰਕੇ ਆਇਆ ਸੀਗਾ।
ਆ ਜਾਓ ਵੀ ਬੱਚਿਓ, ਤੁਸੀਂ ਆ ਜਾਓ ਤਿੰਨੇ ਆ ਜਾਓ।
ਅਸੀਂ ਅਸੀਂ ਵੀ ਆ ਜਾਈ ਜੀ।
ਤੁਹਾਨੂੰ ਤਾਂ ਦਿੰਨੇ ਆ, ਤੁਹਾਨੂੰ ਟਰੋਫੀ ਦੇਵਾਂਗੇ।
ਅੱਛਾ ਜੀ, ਆਪਾਂ ਬਾਅਦ ਚ ਦੇ ਦਿੰਦੇ ਹਾਂ।
ਹਾਂ, ਟਰੋਫੀ ਦੇਵਾਂਗੇ।
ਆਪਾਂ ਕਰੇ ਸੀਸੇ ਚ ਲਾਵਾਂਗੇ, ਸੀਸੇ 'ਚ।
ਇਹ ਬਈ ਲੈ ਕਾਹ ਖੜ ਜਾਓ ਤੇ ਇੱਧਰ ਮੂੰਹ ਕਰ ਲਓ ਉਧਰ। ਹਾਂ ਬਸ ਇੱਧਰ ਮੂੰਹ ਕਰ ਲਓ ਮੂੰਹ ਤੇ ਰਾਈ। ਬਹੁਤ ਸਿਆਣੇ ਬੱਚੇ ਨੇ, ਇਹਨਾਂ ਕਨੀ ਅਕਲ ਲਓ ਮਾੜਾ ਮੋਟਾ। ਇਹ ਪਾਸ ਹੋਏ ਨੇ ਤਿੰਨ।
ਬਹੁਤ
ਅਕਲ ਲਓ।
ਅਸੀਂ ਪਾਸ ਹੈ, ਅਸੀਂ ਫਸਟ ਆ, ਪਰ ਇਹ ਪਾਸ ਨੇ ਇਹ ਮੈਂ ਫਸਟ ਕਲਾਸ ਹੈ ਕਹਿੰਦਾ।
ਹਾਂ, ਤੁਸੀਂ ਤੁਹਾਨੂੰ ਦਿੰਨੇ ਆ, ਤੁਸੀਂ ਦਿੰਨੇ ਆ। ਠੀਕ ਹੈ, ਸ਼ਾਬਾਸ਼ ਬੱਚਿਓ, ਸ਼ਾਬਾਸ਼। ਬਹਿ ਜਾਓ ਬਈ,
ਸਾਡੀ ਟਰੋਫੀ ਜੀ,
ਤੁਹਾਡੀ ਟਰੋਫੀ। ਆ ਜਾਓ ਪੁੱਤ, ਇੱਥੇ ਮੁਰਗੇ ਬਣ ਜਾਓ ਦੋਨੇ, ਮੁਰਗੇ ਬਣ ਜਾਓ ਤੁਸੀਂ ਦੋਨੋਂ।
ਟਰੋਫੀ ਨਾ ਟਰੋਫੀ ਕਹੇ ਜੀ।
ਦਿੰਨੇ ਆ, ਮੈਂ ਦਿੰਨਾ ਟਰੋਫੀ। ਆਹ ਫੜ ਬਈ ਟਰੋਫੀ।
ਏ ਓ ਏ ਵਗ ਜੀ।
ਲਓ ਵੀ ਬੱਚਿਓ,
ਅੱਛਾ ਜੀ,
ਆਪਾਂ ਤੁਹਾਨੂੰ ਹੁਣ ਛੁੱਟੀਆਂ ਨੇ ਇੱਕੀ ਤਰੀਕ ਤੱਕ, ਇੱਕ ਤਰੀਕ ਨੂੰ ਸਕੂਲ ਲੱਗੂਗਾ।
ਛੁੱਟੀਆਂ ਛੁੱਟੀਆਂ ਹੋਈਆਂ।
ਠੀਕ ਹੈ, ਘਰੇ ਜਾ ਕੇ ਪੜ੍ਹਨਾ, ਧੁੱਪ 'ਚ ਨਹੀਂ ਫਿਰਨਾ ਹੈਗਾ, ਮਾਪਿਆਂ ਦੇ ਆਖੇ ਲੱਗਣਾ ਹੈਗਾ।
ਮੈਚ ਨੂੰ ਚੱਲਿਆ ਕਰਾਂਗੇ ਚਾਰ ਦਿਨ।
ਠੀਕ ਹੈ, ਜਿਹੜਾ ਕੋਈ ਬੱਚਾ ਸ਼ਰਾਰਤ ਕਰੂਗਾ ਇਹਨਾਂ ਦੇ ਵਿੱਚੋਂ ਨਿਗਾਹ ਰੱਖਿਓ ਇਹਨਾਂ ਤੇ, ਦੱਸਿਓ ਸਾਨੂੰ ਆ ਕੇ।
ਠੀਕ ਹੈ ਜੀ। ਠੀਕ ਹੈ ਜੀ।
ਚਲੋ ਬਈ ਛੁੱਟੀ।
ਨਾਲ ਨਾਲ।
ਦੇਖੋ ਜੀ।